ਉਰੇ ਆ, ਉਰੇ ਆ, ਉਰੇ ਆ। ਆ ਫਿਰਦੀਆਂ ਜੀ ਕੁੜੀਆਂ, ਇਹ ਪਤਾ ਨਹੀਂ ਕਿੱਥੋਂ ਆਈਆਂ ਨੇ ਨਾ ਇਹ।
ਬੋਲੋ ਹੋਈ।
ਹਾਂ, ਉਹ ਉਹ ਗਈਆਂ, ਆਟੋ 'ਚ ਬਹਿ ਗਈਆਂ ਜੀ ਉਹ। ਉਹ ਰੋਕ ਓਏ, ਓਏ, ਉਹ ਰੋਕ ਇਹਦੀ ਆਟੋ। ਕਿਵੇਂ ਬਿਠਾ ਕੇ ਲੈ ਕੇ ਜਾ ਰਿਹਾ ਤੂੰ? ਰੋਕ ਆਟੋ, ਕਿਵੇਂ ਲੈ ਕੇ ਜਾ ਰਿਹਾ? ਹਾਂ, ਤੁਮ ਕਹਾਂ ਸੇ ਆਏ ਹੋ, ਬਤਾਓ ਆਪ ਕਹਾਂ ਦਾ। ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ, ਨੈਚੁਰਲੀ ਕੋਈ ਬੈਲ ਮਾਰਦਾ, ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ।
ਜੀ।
ਦਿਨ ਦਾ ਟਾਈਮ ਹੁੰਦਾ ਗਿਆਰਾਂ ਬਾਰਾਂ ਵਜੇ ਦਾ, ਜਦੋਂ ਇਹ ਚੋਰੀ ਚਕਾਰੀ ਕਰਦੇ, ਪੈਂਫਲੇਟ ਦੇਣ ਦੇ ਬਹਾਨੇ ਝਪੱਟਾ ਮਾਰ ਕੇ ਚੇਨ ਖੋ ਕੇ ਭੱਜ ਜਾਂਦਾ।
ਜੀ।
ਸੋ ਸਿੰਪਲ ਕਾਗਜ਼, ਕੁਛ ਵੀ ਨਹੀਂ ਹੈ, ਕੋਈ ਸੰਸਥਾ ਨਹੀਂ ਹੈ ਭਾਜੀ।
ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਵੀ ਕਿਹੜੀ ਸੰਸਥਾ ਨਾਲ?
ਪੜੋ ਇਹਦੇ ਤੇ ਕੀ ਲਿਖਿਆ ਹੈ। ਕੋਈ ਸੰਸਥਾ ਹੀ ਨਹੀਂ ਹੈ। ਮੇਰੇ ਘਰੇ ਗੁਰਦੁਆਰਾ ਹੈ, ਮੇਰੇ ਘਰੇ ਲੰਗਰ ਚੱਲਦਾ ਹੈ, ਮੇਰੇ ਘਰੇ ਆ ਕੇ। ਉਰੇ ਆ, ਉਰੇ ਆ, ਉਰੇ ਆ। ਆ ਫਿਰਦੀਆਂ ਜੀ ਕੁੜੀਆਂ, ਇਹ ਪਤਾ ਨਹੀਂ ਕਿੱਥੋਂ ਆਈਆਂ ਨੇ, ਨਾ ਇਹ ਗੱਲ ਕਰਦੀਆਂ ਨੇ। ਇਹ ਪ- ਦਿਖਾ ਪਰਚੀ ਕੀ ਆ ਤੇਰੇ ਕੋਲੇ, ਲਿਆ ਉਰੇ। ਆ ਪੰਜ ਚਾਰ ਕੁੜੀਆਂ ਫਿਰਦੀਆਂ ਜੀ ਉਰੇ ਸ਼ੇਰਾਂ ਵਾਲੇ ਗੇਟ ਦੇ ਉੱਪਰ, ਇਹ ਪਰਚੀਆਂ ਚੱਕੀ ਫਿਰਦੀਆਂ, ਪੈਸੇ ਪੈਸੇ ਮੰਗਦੀਆਂ ਫਿਰਦੀਆਂ ਜੀ ਲੋਕਾਂ ਤੋਂ। ਇਹ ਪਤਾ ਨਹੀਂ ਕੌਣ ਨੇ, ਕਿੱਥੋਂ ਆਈਆਂ ਨੇ ਇਹ। ਉਰੇ ਆ, ਦੱਸੋ ਕਿੱਥੋਂ ਆਈਆਂ ਤੁਸੀਂ? ਯਾ ਬਾਤ ਸੁਣ। ਆ ਦੇਖੋ, ਹੁਣ ਮੂੰਹ ਨਹੀਂ ਕਰਦੀਆਂ ਉਰੇ ਆ ਫਿਰਦੀਆਂ ਨੇ ਉਰੇ। हाँ, काहे की क्या क्या पर्ची है तुम्हारे पास? काहे का पैसा मांग रहे हो, बताओ, बताओ, काहे का पैसा मांग रहे हो, बताओ। इधर आओ, क्यों भाग ਰਹੇ ਹੋ? ਲਿਖਿਆ ਹੋਇਆ ਹੈ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅਸੀਂ ਰਾਣੀਪੁਰ ਪਿੰਡ ਦੇ ਰਹਿਣ ਵਾਲੇ ਹਾਂ। ਮੁਸੀਬਤ ਪੈ ਜਾਣ ਕਰਕੇ ਮੈਨੂੰ ਘਰ ਮਕਾਨ ਛੱਡਣਾ ਪਿਆ। ਸਾਡੇ ਨਾਲ ਛੋਟੇ ਬੱਚੇ ਹਨ, ਅਸੀਂ ਪੈਸੇ ਤੇ ਕੱਪੜੇ ਦੇ ਲਾਚਾਰ ਹਾਂ। ਤੁਸੀਂ ਸਾਡੀ ਮਦਦ ਕਰੋ ਤਾਂ ਰੱਬ ਤੁਸੀਂ ਨਹੀਂ ਹੋ।
ਬੋਲੋ ਬੋਲੋ ਹੋਈ।
ਹਾਂ, ਉਹ ਉਹ ਗਈਆਂ, ਆਟੋ 'ਚ ਬਹਿ ਗਈਆਂ ਜੀ ਉਹ। ਉਹ ਰੋਕ ਓਏ, ਓਏ, ਉਹ ਰੋਕ ਇਹਦੀ ਆਟੋ। ਕਿਵੇਂ ਬਿਠਾ ਕੇ ਲੈ ਕੇ ਜਾ ਰਿਹਾ ਤੂੰ? ਰੋਕ ਆਟੋ, ਕਿਵੇਂ ਲੈ ਕੇ ਜਾ ਰਿਹਾ? हाँ, तुम कहाँ से आए हो, बताओ आप कहाँ से आए हो? आप कहाँ से आए हो? आप आप हो कहाँ के? राजस्थान से। यहाँ पंजाब में क्या करने आए हो? आपको पता है यहाँ पे कितनी लूट खसूट हो रही है? क्या कर रहे हो? ये क्या लिखा हुआ है? क्या साइन है ये? ਆ ਦੇਖੋ ਜੀ, ਆ ਕੁੜੀਆਂ ਨੇ ਜੀ ਇਹ ਇਹ ਪੰਜ ਛੇ ਕੁੜੀਆਂ ਨੇ। ਆਟੋ ਸਾਈਡ ਤੇ ਲਾ ਓਏ, ਆਟੋ ਸਾਈਡ ਤੇ ਲਾ।
ਸਰਦਾਰ ਜੀ, ਕੀ ਮਾਮਲਾ ਹੋ ਗਿਆ ਜਿਹੜੀ ਕੁੜੀਆਂ ਨਾਲ ਬਹਿਸਬਾਜ਼ੀ ਹੋਈ ਹੈ?
ਭਾਜੀ ਕੁਛ ਨਹੀਂ, ਅਸੀਂ ਆ ਮਦਰਾਸੀ ਡੋਸੇ ਵਾਲਾ ਸ਼ੇਰਾਂ ਵਾਲੇ ਗਏ, ਡੋਸਾ ਖਾ ਰਹੇ ਸੀ ਤਾਂ ਪੰਜ ਚਾਰ ਕੁੜੀਆਂ ਜਿਹੜੀਆਂ ਸੀਗੀਆਂ ਆਹ ਕਾਗਜ਼ ਲੈ ਕੇ ਉਹ ਮੰਗਦੀਆਂ ਦੇਖੀਆਂ।
ਜੀ।
ਜਦੋਂ ਉਹਨੂੰ ਮੰਗਦਾ ਦੇਖਿਆ, ਮੈਂ ਉਹਨੂੰ ਪੁੱਛਿਆ, ਕੁੜੀਓ ਕਿੱਥੋਂ ਆਈ ਹੋ?
ਜੀ।
ਜਦੋਂ ਵੀਡੀਓ ਬਣਾਉਣ ਲੱਗੀਆਂ ਤਾਂ ਉਹ ਭੱਜਣਾ ਸ਼ੁਰੂ ਹੋ ਗਈਆਂ। ਜਦੋਂ ਭੱਜਿਆ, ਮੈਂ ਉਹਨਾਂ ਦੇ ਮਗਰ, ਮੈਂ ਤੁਸੀਂ ਹੋ ਕਿੱਥੋਂ, ਕਿੱਥੋਂ ਆਈ ਹੋ? ਅਸੀਂ ਰਾਜਸਥਾਨ ਤੋਂ ਆਈਆਂ। ਮੈਂ ਕਿਹਾ ਤੁਹਾਡੇ ਕੋਲ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਕੋਈ ਆਧਾਰ ਕਾਰਡ ਜਾਂ ਕਿਸੇ ਤਰ੍ਹਾਂ ਦਾ ਤੁਹਾਡੇ ਕੋਲ ਸਬੂਤ ਹੋ ਕਿੱਥੋਂ? ਕੋਈ ਸਬੂਤ ਨਹੀਂ। ਪਟਿਆਲੇ ਕਿੱਥੋਂ ਰਹਿ ਰਹੇ ਹੋ? ਕੋਈ ਪਤਾ ਪਟਿਆਲੇ ਨਹੀਂ ਕਿੱਥੇ ਰਹਿ ਰਹੀਆਂ। ਜਦੋਂ ਗੱਲ ਕੀਤੀ ਜਾਂਦੀ ਹੈ ਤਾਂ ਇਹੋ ਜਿਹਾ ਇੱਕ ਕਾਗਜ਼ ਔਰ ਜਦੋਂ ਪੰਜਾਬੀ ਕੁਛ ਵੀ ਨਹੀਂ ਭਾਜੀ।
ਜੀ। ਇਹ ਕੀ ਕੀ ਲਿਖਿਆ ਕਾਗਜ਼ 'ਚ, ਪੜ੍ਹ ਕੇ ਸੁਣਾਓਗੇ?
ਮੇਰੇ ਭੈਣਾਂ ਭਰਾਵਾਂ ਨੂੰ ਬੇਨਤੀ ਹੈ ਕਿ ਮੇਰੇ ਬ- ਛੋਟੇ ਮੇਰੇ ਜਿਹੜੇ ਘਰ ਦੇ ਮਕਾਨ ਛੱਡਣਾ ਆਹ ਸਾਡੇ ਮੁਸੀਬਤ ਪੈ ਜਾਣ ਕਰਕੇ ਮਕਾਨ ਛੱਡਣਾ ਪੈ ਰਿਹਾ। ਛੋਟੇ ਛੋਟੇ ਬੱਚੇ ਹਨ, ਨਾ ਤਾਂ ਉਹਨਾਂ ਨਾਲ ਕੋਈ ਛੋਟਾ ਬੱਚਾ ਹੈ ਔਰ ਆਪ ਹੀ ਇਹ ਕੁੜੀਆਂ ਨਾਬਾਲਗ ਨੇ, ਅਠਾਰਾਂ ਸਾਲ ਤੋਂ ਕੁੜੀ ਕੋਈ ਵੀ ਉੱਪਰ ਨਹੀਂ ਹੈ।
ਜੀ।
ਪਰ ਜਦੋਂ ਤੁਸੀਂ ਗੱਲ ਕਰੋਗੇ, ਆਹ ਵੀਡੀਓ ਬਣਾਈ ਹੈ, ਵੀਡੀਓ ਤੁਸੀਂ ਦੇਖ ਸਕਦੇ ਹੋ, ਜਦੋਂ ਗੱਲ ਕਰੋਗੇ ਤਾਂ ਗੱਲ ਪੈ ਰਹੀ ਹੈ, ਵੀਡੀਓ ਬਣਾ ਰਹੇ ਹੋ। ਸੋ ਮੈਂ ਵੀਡੀਓ ਇਸ ਵਾਸਤੇ ਬਣਾਈ ਹੈ, ਮੈਂ ਪਟਿਆਲਾ ਵਾਸਤੇ ਇਹਨੂੰ ਅਵੇਅਰ ਕਰਨਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਕੁੜੀਆਂ ਜਾਂ ਇਸ ਤਰ੍ਹਾਂ ਦਾ ਕੋਈ ਵੀ ਮੰਗਤਾ ਆਂਦਾ ਤਾਂ ਉਹਨੂੰ ਕੋਈ ਪੈਸਾ ਦੇਣ ਦੀ ਲੋੜ ਨਹੀਂ ਹੈ, ਸਗੋਂ ਅਵੇਅਰ ਹੋ।
ਜੀ। ਜੀ।
ਪਰਸੋਂ ਇੱਕ ਗੱਲ ਹੋਈ ਸੀ, ਮੈਂ ਇੱਕ ਗੱਲ ਨੋਟ ਕਰਨੀ ਚਾਹਾਂਗਾ। ਪਰਸੋਂ ਇੱਕ ਘਰ ਦੇ ਵਿੱਚ ਇੱਕ ਬੰਦਾ ਪੈਂਫਲੇਟ ਦੇਣ ਜਾਂਦਾ, ਨੈਚੁਰਲੀ ਕੋਈ ਬੈਲ ਮਾਰਦਾ, ਪੈਂਫਲੇਟ ਦਿੰਦਾ ਤਾਂ ਲੇਡੀਜ਼ ਬਾਹਰ ਆਉਂਦੀ ਹੈ।
ਜੀ।
ਦਿਨ ਦਾ ਟਾਈਮ ਹੁੰਦਾ ਗਿਆਰਾਂ ਬਾਰਾਂ ਵਜੇ ਦਾ, ਜਦੋਂ ਇਹ ਚੋਰੀ ਚਕਾਰੀ ਕਰਦੇ, ਪੈਂਫਲੇਟ ਦੇਣ ਦੇ ਬਹਾਨੇ ਝਪੱਟਾ ਮਾਰ ਕੇ ਚੇਨ ਖੋ ਕੇ ਭੱਜ ਜਾਂਦਾ।
ਜੀ।
ਸੋ ਇਹ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲਿਕ ਨਿਸ਼ਾਨ ਹੈ, ਕਿਉਂ ਇਹਨਾਂ ਲੋਕਾਂ ਤੇ ਨੱਥ ਨਹੀਂ ਪਾਈ ਜਾਂਦੀ? ਸਰੇਆਮ ਬਾਜ਼ਾਰਾਂ 'ਚ ਘੁੰਮ ਰਹੀਆਂ, ਸਾਨੂੰ ਦੇਖ ਕੇ ਭੱਜੀਆਂ।
ਜੀ।
ਜਦੋਂ ਭੱਜਣ ਤੋਂ ਬਾਅਦ ਆਟੋ ਕੀਤਾ ਗਿਆ ਸੀ, ਆਟੋ ਨੂੰ ਰੋਕਿਆ ਵੀ ਤੂੰ ਕਿਉਂ ਲੈ ਕੇ ਜਾ ਰਿਹਾ, ਸਾਡੇ ਨਾਲ ਬਹਿਸਬਾਜ਼ੀ ਕੀਤੀ। ਤਾਂ ਉਸ ਤੋਂ ਬਾਅਦ ਉਹ ਭਾਈ ਜੀ ਆਈਡੀ ਪ੍ਰੂਫ ਮੰਗਿਆ, ਕੋਈ ਆਧਾਰ ਕਾਰਡ ਦੇ ਦਿਓ, ਕੁਛ ਤਾਂ ਦੇ ਦਿਓ।
ਆਈਡੀ ਪ੍ਰੂਫ ਮੰਗਿਆ ਤੁਸੀਂ ਉਹਨਾਂ ਤੋਂ?
ਮੇਰੀ ਮੰਮੀ ਕੇ ਪਾਸ ਹੈ, ਮੰਮੀ ਰਾਜਸਥਾਨ ਮੇ ਹੈ, ਕੌਣ ਨੇ ਭਾਜੀ ਕੁਛ ਨਹੀਂ ਪਤਾ।
ਅੱਛਾ, ਠੀਕ ਹੈ।
ਇਹੋ ਜਿਹੇ ਲੋਕ ਹੀ ਉਰੇ ਆ ਕੇ ਹਰਕਤਾਂ ਕਰਦੇ ਨੇ।
ਮੌਕੇ ਤੇ ਭੱਜ ਵੀ ਗਈਆਂ ਉਹ?
ਭੱਜ ਗਈਆਂ ਮੌਕੇ ਤੇ। ਆ ਵੀਡੀਓ ਦੇਖ ਲਓ, ਵੀਡੀਓ ਦੇ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਸਾਹ ਭੱਜਦੀਆਂ ਨਜ਼ਰ ਆ ਰਹੀਆਂ ਜੀ, ਉਹ ਤੁਸੀਂ ਦੇਖ ਸਕਦੇ ਹੋ।
ਜੀ। ਹੂੰ ਹੂੰ
ਸੋ ਮੈਂ ਬਿਲਕੁਲ ਇਹੀ ਅਪੀਲ ਕਰਨਾ ਚਾਹੁੰਦਾ ਪਟਿਆਲੇ ਵਾਸੀਆਂ ਨੂੰ, ਮੈਂ ਬੋਲਿਆ, ਬਾਕੀ ਲੋਕ ਕੀ ਕਰਦੇ ਆ ਦੇਖਦੇ ਰਹਿੰਦੇ।
ਜੀ,
ਬੋਲੋ, ਜੇ ਬੋਲਾਂਗੇ ਨਹੀਂ, ਅਵੇਅਰ ਨਹੀਂ ਕਰਾਂਗੇ, ਲੋਕਾਂ ਨੂੰ ਪਤਾ ਕਿਵੇਂ ਲੱਗੇਗਾ?
ਸੰਜੀ, ਕਿੰਨੇ ਕੁ ਪੈਸੇ ਇਸ ਤਰੀਕੇ ਦੇ ਨਾਲ ਇਕੱਠੇ ਕਰ ਲੈਂਦੀਆਂ ਹੋਣੀਆਂ ਨੇ ਇਹ ਇਕੱਲੇ ਇਕੱਲੇ ਕੋਲ ਜਾ ਕੇ?
ਬਿਲਕੁਲ।
ਜਿਸ ਹਿਸਾਬ ਸੇ ਉਹਦੇ ਉੱਪਰ ਲਿਖਿਆ ਵੀ ਪਿਆ ਵੀ ਕਿਸੇ ਨੇ ਪੰਜ ਸੌ ਦਿੱਤਾ, ਕਿਸੇ ਨੇ ਦੋ ਸੌ ਦਿੱਤਾ, ਕਿਸੇ ਨੇ ਹਜ਼ਾਰ ਤੱਕ ਰੁਪਏ ਦਿੱਤਾ। ਕੀ ਲੱਗਦਾ ਕਿੰਨੇ ਕੁ ਪੈਸੇ ਲੋਕਾਂ ਤੋਂ ਹੇਂਟ ਲੈਂਦੀਆਂ ਹੋਣੀਆਂ ਇਹ?
ਮੈਨੂੰ ਨਹੀਂ ਲੱਗਦਾ ਵੀ ਕਿਸੇ ਨੇ ਚ ਹੋ ਸਕਦਾ ਕੋਈ ਦੋ ਸੌ ਤਿੰਨ ਸੌ ਦਿੱਤਾ ਹੋਵੇ, ਬਾਕੀ ਕੋਈ ਭਾਜੀ ਇੱਥੇ ਕੋਈ ਮੋਹਰ ਹੈ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਦਾ ਕੋਈ ਕਾਗਜ਼ ਹੈ? ਇਹ ਇਹ ਕਿਸ ਤਰ੍ਹਾਂ ਦਾ ਕਾਗਜ਼ ਹੈ ਕਿ ਸਿੰਪਲ ਕਾਗਜ਼ ਕੁਛ ਵੀ ਨਹੀਂ ਹੈ, ਕੋਈ ਸੰਸਥਾ ਨਹੀਂ ਹੈ ਭਾਜੀ, ਪੜ੍ਹੋ ਇਹਦੇ ਤੇ ਕੀ ਲਿਖਿਆ, ਕੋਈ ਸੰਸਥਾ ਹੀ ਨਹੀਂ ਹੈ।
ਕੋਈ ਸੰਸਥਾ ਦੱਸੀ ਉਹਨਾਂ ਵੱਲੋਂ ਵੀ ਕਿਹੜੀ ਸੰਸਥਾ ਨਾਲ?
ਮੇਰੇ ਘਰੇ ਗੁਰਦੁਆਰਾ ਹੈ, ਮੇਰੇ ਘਰੇ ਲੰਗਰ ਚੱਲਦਾ, ਮੇਰੇ ਘਰੇ ਆ ਕੇ ਰਾਸ਼ਨ ਦੇ ਜੋ, ਕੀ ਮਤਲਬ ਹੈ? ਉਹ ਸਾਡੇ ਪਟਿਆਲੇ 'ਚ ਕਿਸ ਚੀਜ਼ ਦੀ ਕਮੀ ਹੈ ਜੀ? ਬਾਹਰੋਂ ਆ ਕੇ ਉਰੇ ਮੰਗਣ ਆ ਰਹੇ ਨੇ।
ਬੈਗ ਵੀ ਟੰਗਿਆ ਹੋਇਆ ਸੀ, ਲੱਗਦਾ ਕਾਫੀ ਕਲੈਕਸ਼ਨ ਇਕੱਠਾ ਕੀਤਾ ਹੋਊਗਾ।
ਬਿਲਕੁਲ ਹੋਇਆ ਹੋਊਗਾ ਜੀ, ਕਲੈਕਸ਼ਨ ਕਰਦੀਆਂ, ਘਰਾਂ ਜਾਂਦੀਆਂ, ਘਰਾਂ ਜਾ ਕੇ ਇਹੋ ਜਿਹੇ ਲੋਕ ਪਹਿਲਾਂ ਰੇਕੀ ਕਰਦੇ ਨੇ, ਰੇਕੀ ਤਾਂ ਰੇਕੀ
ਸੋ ਬਿਲਕੁਲ ਜੀ, ਸ਼ਖਸ ਦੇ ਵੱਲੋਂ ਕਿਤੇ ਨਾ ਕਿਤੇ ਅਵੇਅਰ ਕਰਨ
ਜੀ,
ਕਰਦੇ ਨੇ, ਰੇਕੀ ਕਰਨ ਤੋਂ ਬਾਅਦ ਫਿਰ ਜਦੋਂ ਚੋਰੀਆਂ ਚਕਾਰੀਆਂ ਹੁੰਦੀਆਂ ਤਾਂ ਆਪਾਂ ਲੋਕ ਪ੍ਰਸ਼ਾਸਨ ਕੋਲ ਜਾਂਦੇ ਹਾਂ।
ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ।
ਸੋ ਮੇਰੀ ਫੇਰ ਇੱਕ ਵਾਰੀ ਪ੍ਰਸ਼ਾਸਨ ਅਧਿਕਾਰੀਆਂ ਨੂੰ ਪੁਰਜੋਰ ਅਪੀਲ ਹੈ, ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ ਦੇ ਠੱਲ ਪਾਈ ਜਾਏ।
ਅਪੀਲ ਕਰ ਦਿਓ ਇੱਕ ਵਾਰ।
ਪੁਲਿਸ ਵਾਲੇ ਮੋਟਰਸਾਈਕਲ ਦਿੱਤੇ ਹੋਏ ਨੇ, ਗੱਡੀਆਂ ਦਿੱਤੀਆਂ ਹੋਈਆਂ ਨੇ, ਕਿਉਂ ਜਦੋਂ ਪੈਟਰੋਲਿੰਗ ਕਰਦੇ ਆ ਉਹਨਾਂ ਦੀ ਨਿਗਾਹ 'ਚ ਕਿਉਂ ਨਹੀਂ ਪੈਂਦੇ? ਇਹ ਸਰੇਆਮ ਬਾਜ਼ਾਰ 'ਚ ਫਿਰ ਰਹੀਆਂ, ਇਹਨਾਂ ਨੂੰ ਕਿਉਂ ਨਹੀਂ ਫੜ ਕੇ ਅੰਦਰ ਲੈ ਜਾਇਆ ਜਾਂਦਾ? ਇਹ ਸਾਰਾ ਕੁਝ ਹੋਣਾ ਚਾਹੀਦਾ।
ਜੀ ਜੀ।